ਪੰਜਾਹ ਲੈ ਕੇ ਜਾਂਦੇ, ਮਾੜੀ ਮੋਟੀ ਸਾਫ਼ ਕਰ। ਦੇਖ ਤਾਂ ਸਹੀ, ਆ ਬੁੜੀ ਜੀ ਦਾ ਨਾ ਆ ਕੁੜਖਾਨੇ ਜਿਹੇ ਨੂੰ ਗੋਦੀਆਂ ਹੀ ਨਹੀਂ ਲਾਉਂਦੀ, ਉਹਦੇ ਆਰਤੀ ਉਤਾਰੀ ਜਾਊ ਚੌਵੀ ਘੰਟੇ, ਮੇਰੀ ਪੋਤੀ, ਮੇਰੀ ਪੋਤੀ। ਇੱਥੇ ਮੇਰਾ ਮੁੰਡਾ ਦੇਖ ਤੂੰ, ਉਹਦਾ ਕਦੇ ਨਾਂ ਤੱਕ ਨਹੀਂ ਲੈਂਦੀ ਹੈਗੀ। ਕੋਈ ਨਾ ਬੁੜੀਏ, ਇਹਨੇ ਕਿਹੜਾ ਤੈਨੂੰ ਸਾਂਭਣਾ, ਸਾਂਭਣਾ ਤਾਂ ਮੇਰੇ ਮੁੰਡੇ ਨੇ ਹੀ ਆ। ਆ ਜਦੀ ਕਹਿ ਦੂਗੀ ਵੀ ਮੈਨੂੰ ਤਾਂ ਚਾਹ ਬਣਾ ਦੇ। ਇਹਨੂੰ ਤਾਂ ਤੜਕੇ ਤੋਂ ਲੈ ਕੇ ਨਾ ਸ਼ਾਮ ਤੱਕ ਤੱਤਾ ਪਾਣੀ ਕਰ ਕਰਕੇ ਜਿੰਨਾ ਮਰਜ਼ੀ ਦੇਈ ਜਾ, ਉਨਾ ਹੀ ਝੁਲਸੀ ਜਾਊਗੀ ਜੈ ਵੱਡੇ ਦੀ। ਨੀ ਕਿਰਨਾ, ਜਿਹੜੇ ਉੱਥੇ ਪੈਸੇ ਰੱਖੇ ਸੀ ਮੱਝ ਵਾਲੇ, ਉਹ ਵੀ ਦੇਖਿਆ, ਚੋਰ ਚੱਕਿਆਂ ਦਾ ਕੀ ਪਤਾ ਹੁੰਦਾ, ਹੋਰ ਨਾ ਹੱਥ ਦੀ ਸਫਾਈ ਦਿਖਾ ਜਾਣ। ਚੱਲ ਨੀ ਭੈਣੇ, ਪਹਿਲਾਂ ਤਾਂ ਪੈਸੇ ਦੇਖ ਕੇ ਆਉਣੀ ਆ ਮੈਂ। ਇਹਦਾ ਆਰਾਮ ਨਾਲ ਸੁੱਤਾ ਪਿਆ ਗਾ। ਐਂ ਕਰਦੀ ਆ, ਪਹਿਲਾਂ ਪੈਸੇ ਦੇਖਦੀ ਆ। ਹੁਣ ਮੈਨੂੰ ਤਾਂ ਇਹ ਵੀ ਨਹੀਂ ਯਾਦ ਹੈਗਾ ਵੀ ਮੈਂ ਕਿੱਥੇ ਰੱਖੇ ਨੇ, ਕਿੱਥੇ ਨਹੀਂ ਰੱਖੇ। ਅਗਲੇ ਦਿਨ ਨਾ ਬੁੜੀ ਤਾਂ ਮੇਰਾ ਦਿਮਾਗ ਖਰਾਬ ਕਰ ਦਿੰਦੀ ਆ, ਮੇਰੇ ਤਾਂ ਇਹੀ ਸੁਰਤ ਭੁਲਾ ਕੇ ਰੱਖਦੀ ਆ। ਨੀ ਆ ਭੈਣੇ ਜੈ ਖਾਣੇ ਦੇ, ਹਾਏ ਦੇਖੀ ਪੰਜਾਹ ਹਜ਼ਾਰ ਰੁਪਈਆ। ਐਂ ਕਰੂੰਗੀ, ਨਾਲੇ ਤਾਂ ਮੈਂ ਸੈਰੀ ਨੂੰ ਨਾ ਆ ਮੋਬਾਈਲ ਪਿਆ ਹੀ ਆ, ਇਹ ਕਿਹੜਾ ਕਿਸੇ ਦੇ ਕੰਮ ਦਾ ਗਾ। ਐਂ ਕਰੂੰਗੀ, ਨਾਲੇ ਤਾਂ ਮੈਂ ਇਹ ਮੋਬਾਈਲ ਦੇ ਦੂੰਗੀ, ਨਾਲੇ ਉਹਨੂੰ ਪੈਸੇ ਦੇ ਦੂੰਗੀ। ਆਏ ਓਏ ਸ਼ੈਰੀ, ਉਹ ਤਾਂ ਮੇਰੀ ਜਾਨ ਆ ਜਾਨ। ਕਿਵੇਂ ਪਿਆ ਗਾ ਘੋੜੇ ਵੇਚੀ।
ਸੰਦੀਪ, ਸੰਦੀਪ, ਹਾਂ, ਇਹ ਵਧੀਆ ਸੂਟ ਆ, ਇਹ ਲੈ ਚੱਲੀਏ, ਠੀਕ ਆ। ਹਾਂ ਨਾ, ਜੱਜਦਾ ਤੇਰੇ ਬਹੁਤ ਵਧੀਆ, ਬਹੁਤ ਵਧੀਆ ਜੱਜਦਾ, ਬਹੁਤ ਘੈਂਟ। ਆਪਾਂ ਵਿਆਹ 'ਚ ਪਾ ਕੇ ਚੱਲਾਂਗੇ, ਠੀਕ ਹੈ? ਹਾਂ, ਬਹੁਤ ਵਧੀਆ ਸੰਦੀਪ, ਬਹੁਤ ਵਧੀਆ, ਬਹੁਤ ਜੱਜਦਾ।
ਲੈ ਦੇਖ ਲਾ, ਜੈ ਖਾਣੇ ਨੇ ਮੈਨੂੰ ਕਦੇ ਸੂਟ ਦਾ ਨਾਮ ਨਹੀਂ ਪੁੱਛਿਆ ਵੀ ਤੈਂ ਸੂਟ ਲੈਣਾ ਕਿ ਨਹੀਂ ਲੈਣਾ। ਉਹਨੂੰ ਜੈ ਵੱਡੀ ਨੂੰ ਮਰੀ ਚ ਮਰੀ ਚ ਵੀ ਮੈਨੂੰ ਯਾਦ ਕਰਦਾਗਾ ਵੀ ਹਾਂ ਸੰਦੀਪ, ਆਹ ਸੂਟ ਸੋਹਣਾ ਗਾ। ਦੇਖ ਤਾਂ ਸਹੀ, ਚੌਰਾ ਕਿਸੇ ਥਾਂ ਦਾ।
ਟਾਈਮ ਵੀ ਬਹੁਤ ਹੋ ਗਿਆ, ਖੇਤ ਵੀ ਗੇੜਾ ਕ- ਮਾਰ ਕੇ ਆਉਣ ਤੇ ਨਾਲ ਉੱਧਰ ਮਾਰਿਆ ਮੈਂ ਡੰਗਰਾਂ ਕੰਨੀ ਕੀ ਕੱਖ ਕੁੱਖ ਪਾਇਆ ਮਾਂ। ਬਾਪੂ ਤਾਂ ਹਾਲ ਤੱਕ ਆਇਆ ਨਹੀਂਗਾ। ਕਿਰਨਾ, ਕਿਰਨਾ।
ਹਾਂਜੀ ਹਾਂਜੀ, ਆ ਗਈ। ਕੀ ਹੋ ਗਿਆ ਜੀ? ਤੁਸੀਂ ਆਰਾਮ ਕਰ ਲੈਂਦੇ।
ਮੈਂ ਤਾਂ ਆਰਾਮ ਬਥੇਰਾ ਕਰ ਲਿਆ। ਮੈਂ ਨਾ ਉੱਧਰ ਬਾਗਲ ਚ ਮਾਰਿਆ ਮੈਂ ਗੇੜਾ, ਕੱਖ ਕੰਡਾ ਪਾਇਆ ਮੜਿਆ ਡੰਗਰਾਂ ਨੂੰ।
ਓਹੋ, ਮੈਂ ਹੈਗੀ ਤਾਂ ਹੈਗੀ ਆ, ਮੈਂ ਆਪੀ ਸਾਰਾ ਕੰਮ ਸਾਂਭ ਲੂੰਗੀ, ਤੁਸੀਂ ਆਰਾਮ ਕਰ ਲਓ ਹਜੇ।
ਉਹ ਨਹੀਂ, ਮੈਨੂੰ ਪਤਾ ਤੂੰ ਵੀ ਸਾਰਾ ਦਿਨ ਥੱਕ ਜਾਂਦੀ ਐ, ਜਵਾਕਾਂ ਦਾ ਤੂੰ ਰੋਟੀ ਟੁੱਕ ਦਾ ਕਿੰਨਾ ਕੰਮ ਹੈ ਕੱਲੀ ਸਿਰ ਹਨਾ।
ਲੈ, ਤੁਸੀਂ ਤਾਂ ਉਹੀ ਝੱਲਿਆਂ ਵਾਲੀ ਗੱਲ ਕਰਦੇ ਹੋ ਜੀ। ਘਰ ਦੇ ਕੀ ਕੰਮ ਹੁੰਦੇ ਨੇ? ਆਹੀ ਆ ਬਸ, ਝਾੜੂ ਲਾ ਲਓ, ਖਾ ਪਕਾ ਲਵੋ, ਹੋਰ ਕੀ ਕੰਮ ਨੇਗੇ?
ਉਹ ਇਹ ਵੀ ਕੰਮ ਬਹੁਤ ਹੁੰਦੇ ਨੇ ਕੱਲੇ, ਹੁਣ ਤੂੰ ਕਿੱਧਰ ਕਿੱਧਰ ਹੋਏਂਗੀ? ਕੋਈ ਗੱਲ ਨਹੀਂ, ਮੈਨੂੰ ਕਿਹੜਾ ਮੈਂ ਵੀ ਫਰੀ ਆ, ਫਿਰ ਮੈਂ ਖੇਤ ਵਗ ਜੂੰਗਾ। ਮੈਂ ਤੈਨੇ ਪਾਇਆ ਮੜਾ ਕੱਖ ਕੰਡਾ ਜਾਂ ਉਹਨਾਂ ਨੂੰ ਦੇਖ ਆਪਣਾ ਡੰਗਰ ਨੂੰ ਹੈਂ।
ਜਾਇਓ। ਲੈ, ਹਾਏ ਮੈਂ ਮਰ ਜਾ। ਨਹੀਂ, ਇਹ ਤਾਂ ਕਹਿੰਦਾ ਸੀ ਮੈਂ ਤਾਂ ਡੰਗਰਾਂ ਵਾਲੇ ਵੱਲ ਜਾਨਾ, ਹੋਰ ਨਾ ਇਹਨੂੰ ਪਤਾ ਲੱਗ ਜਾਵੇ। ਪਹਿਲਾਂ ਤਾਂ ਮੈਂ ਬੁੜੀ ਕੋਲ ਜਾਨੀ ਆ, ਉਹਦੀ ਖਬਰ ਲੈਨੀ ਆ, ਉਹਨੂੰ ਪੁੱਛਦੀ ਆ ਵੀ ਕਰਦੀ ਕੀ ਆ ਉਹ।
ਲੈ ਉਹਨੂੰ ਵੀ ਸਰਦਾਰ ਸਾਹਿਬ ਨੂੰ ਅੱਜ ਇੰਨੇ ਦਿਨ ਹੋ ਗਏ ਗਏ ਨੂੰ, ਵੀ ਤੂੰ ਘਰੇ ਆ ਜਾ, ਦੱਸ ਮੁੰਡਾ ਇਕੱਲਾ ਔਖਾ ਹੋਈ ਜਾਂਦਾ। ਮੈਂ ਕਿਹਾ ਚੱਲ ਉਹ ਦੋ ਦਾਣੇ ਬੀਜ ਦੇਣਗੇ ਕਣਕ ਦਾ, ਉਹ ਟਰੈਕਟ ਪੁੱਛਿਆ ਹੋਇਆ ਕਿਸੇ ਦਾ, ਇੰਨੇ ਅਗਲਾ ਜਵਾਬ ਦੇ ਦੂਗਾ। ਮੁੰਡਾ ਕਿੱਧਰ ਕਿੱਧਰ ਹੋਵੇ ਇਕੱਲਾ ਜਣਾ। ਆਏ ਹਾਏ, ਇਹ ਤੋਂ ਲਸਣ ਮੰਗਿਆ ਦੀ, ਦੇਖ ਲੈ ਨਕੱਤੀ ਤੋਂ।
ਨਾ ਬੁੜੀਏ, ਗੱਲ ਸੁਣ ਲੈ ਮੇਰੀ, ਤੇਰਾ ਲਾਡਲਾ ਗਿਆ ਉਧਰ ਪਸ਼ੂਆਂ ਵੱਲ, ਸੁਣ ਗਿਆ?
ਹਾਂ।
ਨਾਲੇ ਜੇ ਉਹਨੂੰ ਇਹ ਭਣਖ ਨਾ ਲੈ- ਲੱਗਣ ਲੱਗ ਜਾਵੇ ਵੀ ਹਾਂ ਮੱਝ ਵੇਚੀ ਆਗੀ, ਜੇ ਉਹਨੂੰ ਪਤਾ ਲੱਗ ਗਿਆ ਨਾ ਫਿਰ ਤੂੰ ਹੈ ਨਹੀਂ।
ਨਹੀਂ ਭਾਈ, ਮੇਰਾ ਖਹਿੜਾ ਛੱਡ, ਮੈਨੂੰ ਕੀ ਲੋੜ ਪਈ ਆ? ਮੇਰੇ ਕਹਿੰਦੇ ਤਾਂ ਸਾਰਾ ਘਰ ਵੇਚ ਦੇ, ਮੈਨੂੰ ਕੀ ਲੈਣਾ? ਮੈਂ ਤਾਂ ਤੇਰੇ ਜਲਾਦਣੀ ਤੋਂ ਹੀ ਡਰਦੀ ਹੈਗੀ।
ਜਲਾਦਣੀ ਤੇ ਜੇ ਤੂੰ ਡਰਦੀ ਹੁੰਦੀ ਨਾ ਤਾਂ ਆਹ ਤੇਰੀ ਜੀਭ ਐ ਨਿਕਲਦੀ ਨਾ, ਜਿਵੇਂ ਪੈੜ ਪੈੜ ਬੋਲਦੀ ਆਗੀ ਤੂੰ।
ਨਾ ਹੋਰ ਅਸੀਂ ਚੇਪੀ ਲਾ ਕੇ ਬਹਿ ਜਾਣਾ ਮੂੰਹ ਤੇ ਹੈ? ਹੁਣ ਮੈਂ ਬੋਲਣਾ ਨਹੀਂ ਹੈਗਾ।
ਨਾ ਜਦੋਂ ਉਹ ਕਹਿੰਦਾ ਸੀ ਮੈਂ ਪਸ਼ੂਆਂ ਵੱਲ ਜਾਣਾ, ਤੂੰ ਨਹੀਂ ਉੱਠ ਕੇ ਆ ਸਕਦੀ ਸੀ? ਤੂੰ ਕਹਿ ਦਿੰਦੀ ਵੀ ਚੱਲ ਮੈਂ ਦੇਖੇ ਆਉਣੀ ਹੈਗੀ, ਮੈਂ ਕਰੇ ਆਉਣੀ ਆ ਗੋਹਾ ਕੂੜਾ।
ਗੱਲ ਸੁਣ ਲੈ ਮੇਰੀ, ਚਾਰ ਵਜੇ ਦੀ ਉੱਠੀ ਹੋਈ ਆ ਮੈਂ, ਚਾਰ ਵਜੇ ਮੱਝਾਂ ਬੰਨੀਆਂ, ਠਾਇਆ ਸੋਨੂੰ ਮੈਂ ਹੈ?
ਨੀ ਬਹਿ ਜਾ, ਨੀ ਬਹਿ ਜਾ, ਪਤਾ ਮੈਨੂੰ ਕਿਹੜੇ ਤੂੰ ਚਾਰ ਵਜੇ ਉੱਠੀ ਹੋਈ ਆਗੀ। ਆ ਤੇ ਤਾਂ ਪਾਣੀ ਦੀ ਘੁੱਟ ਤਾਂ ਚੱਕ ਕੇ ਪੀਤੀ ਨਹੀਂ ਗਈ ਹੈਗੀ, ਉਹ ਤਾਂ ਮੂਤ ਮਤਰਾਲ ਕਰਕੇ ਉਵੇਂ ਹੀ ਚਾਹ ਬਣਾ ਕੇ ਰੱਖਦੀ ਹੈਗੀ। ਨਾਲੇ ਜਦੋਂ ਤੈਨੂੰ ਪਤਾ ਸੀਗਾ ਵੀ ਮੱਝ ਵੇਚੀ, ਤੂੰ ਵੀ ਬੁੜੀਏ ਟਲ ਜਾ ਟਲ, ਜਾਣ ਜਾਣ ਕੇ ਕਰਦੀ ਆ।
ਕਮੇ ਕਰਦੀ ਆ, ਦੇਖ ਤਾਂ ਸਹੀ। ਹਾੜੇ ਵਗ ਜਾ ਰੱਬ ਦੇ ਵਾਸਤੇ, ਕੋਈ ਨਾ ਕਰ ਲੂੰਗੀ ਮੈਂ ਆਪੀ, ਜਿੰਨਾ ਕੁ ਮੈਥੋਂ ਹੋਊਗਾ ਭਾਈ ਮੈਂ ਤਾਂ ਓਨਾ ਕੁ ਕਰਦੀ ਹੈਗੀ। ਤੂੰ ਤਾਂ ਮੌਨ ਨਾਲ ਪਈ ਰਹਿਣੀ, ਤੂੰ ਤਾਂ ਉੱਠ ਕੇ ਮੇਰੀ ਪੋਤੀ ਨੂੰ ਵੀ ਨਹੀਂ ਦੇਖਦੀ।
ਨੀ ਪੋਤੀ ਨੂੰ ਹੁਣ ਮੈਂ ਕੀ ਗਲ ਦਾ ਹਾਰ ਬਣਾ ਕੇ ਆਪਦੇ ਗਲ 'ਚ ਪਾ ਲਵਾਂ? ਮੇਰਾ ਵੀ ਜਵਾਕ ਹੈਗਾ, ਤੈਨੂੰ ਆਪਦੇ ਆਪ ਨਹੀਂ ਆਉਂਦਾ। ਉਹਨੂੰ ਖਾਂਸੀ ਹੋਈ ਪਈ ਆ, ਤੈਂ ਕਿਹਾ ਵੀ ਲੈ ਮੈਂ ਦਵਾਈ ਦਵਾ ਲਿਆਉਣੀ ਹੈਗੀ। ਉਹਨੂੰ ਤਾਂ ਬਥੇਰਾ ਚੱਕ ਕੇ ਜਰੀ ਡਾਕਟਰਾਂ ਦੇ ਤੁਰ ਪੈਂਦੀ ਹੈਗੀ, ਸਿਰ ਨਹੀਂ ਦੁਖਣ ਦਿੰਦੀ ਉਹਦਾ।
ਜੇ ਖਾਂਸੀ ਹੋਈ ਪਈ ਆ ਤੂੰ ਮੈਨੂੰ ਦੱਸਦੀ ਤਾਂ ਸਹੀ, ਜੇ ਮੈਂ ਨਾ ਲੈ ਕੇ ਜਾਂਦੀ ਤਾਂ ਕਹਿੰਦੀ ਅਸੀਂ ਨਹੀਂ ਤੇਰਾ ਅੰਤ ਰੱਖਦੇ। ਮੈਂ ਤਾਂ ਪੋਤੀ ਦੇ ਬਰਾਬਰੀ ਪੋਤੇ ਨੂੰ ਸਮਝਦੀ ਆ।
ਹਾਂ, ਹੁਣ ਮੈਂ ਨਾ ਮਾੜੀ ਮਾੜੀ ਗੱਲ ਤੈਨੂੰ ਦੱਸੂਗੀ। ਉਹਨੇ ਸਾਰੀ ਰਾਤ ਸਾਨੂੰ ਸੌਣ ਨਹੀਂ ਦਿੱਤਾ ਜਵਾਕ ਨੇ, ਉਦੋਂ ਨਹੀਂ ਤੈਨੂੰ ਪਤਾ ਲੱਗਦਾ ਹੈਗਾ?
ਨਾ ਮੇਰਾ ਕਮਰਾ ਤਾਂ ਨਾਲ ਤੀ, ਮੈਨੂੰ ਤਾਂ ਖੰਘ ਦੀ ਕੋਈ ਆਵਾਜ਼ ਨਹੀਂ ਆਈ ਹੈ। ਅਕੇ ਸੌਂ ਨਹੀਂ ਤਾਂ ਸੌਂ ਕੇ ਤਾਂ ਮਾਛੜੀ ਤੂੰ ਪਾਸਾ ਨਹੀਂ ਲੈਂਦੀ।
ਨੀ ਤੈਨੂੰ ਕੀ ਪਤਾ ਲੱਗਦਾ ਵੀ ਕਿਹੜੇ ਵੇਲੇ ਡੱਡਾਂ ਪਾਣੀ ਪੀਂਦੀਆਂ ਨੇ? ਤੂੰ ਤਾਂ ਐ ਘੋੜੇ ਵਿੱਚ ਐ ਸੌਂਕਣ ਵਾਂਗੂ ਸੌਂ ਜਾਂਦੀ ਹੈਗੀ। ਨਾਲੇ ਗੱਲ ਸੁਣ ਲੈ ਮੇਰੀ, ਮੈਂ ਤਾਂ ਨਾ ਦੁੱਧ ਲੈਣ ਜਾਂਦੀ ਸੀਗੀ ਵੀ ਚਲ ਉਧਰੋਂ ਪਸ਼ੂਆਂ ਦੀ ਧਾਰ ਧੂਰ ਕੱਢ ਲਿਆਵਾਂ, ਪਰ ਤੇਰੇ ਚੱਜ ਹੈ ਨਹੀਂ।
ਅੱਛਾ,
ਨਾਲੇ ਨਾ ਬਾਟਾ ਜਦੋਂ ਮੂੰਹ ਨੂੰ ਲਾ ਲੈਣੀ ਆ ਨਾ, ਮੈਨੂੰ ਤਾਂ ਬਿਓ ਵਰਗੀ ਲੱਗਦੀ ਹੈਗੀ ਤੂੰ।
ਵਗ ਜਾ ਬੰਦਿਆਂ ਵਾਂਗੂ ਵਗ ਜਾ ਤੂੰ, ਜਾ ਕਰ ਲਿਆ ਜਿਹੜਾ ਕੰਮ ਕਰਦੀ ਆ ਨਾ ਲੋਕ ਹਸਾ ਆ। ਦੇਖ ਲੈ ਕੰਧਾਂ ਕੌਲਿਆਂ ਤੇ ਕਵੇਂ ਲੋਕ ਸੁਣਦੇ ਨੇ। ਕੱਲ ਮੈਨੂੰ ਉਹਨਾਂ ਨੇ ਵੀ ਲਾਂਭਾ ਦਿੱਤਾ।
ਲਾਂਬਾ ਤਾਂ ਦੇਣਾ ਹੀ ਸੀ, ਤੇਰੀ ਕਰਤੂਤ ਜਿਹੜੀ ਇਹੋ ਜਿਹੀ ਆ, ਉਹਨੂੰ ਦੇਖ ਕੇ ਅਗਲੇ ਲਾਂਭੇ ਦਿੰਦੇ ਨੇ।
ਅੱਛਾ,
ਨਾਲੇ ਇੱਥੇ ਜੁਣਨ ਜੁਣ ਨਾ ਕਰੀ ਜਾ, ਫਟਾਫਟ ਹੱਥ ਹਿਲਾ ਲਾ ਬੰਦਿਆਂ ਵਾਂਗੂ।
ਗੱਲ ਸੁਣ ਲੈ ਮੇਰੀ, ਕਹਿੰਦੀ ਤੇਰੀ ਕਰਤੂਤ, ਤੇਰੀ ਕਰਤੂਤ ਤੇ ਹੱਸਦੇ ਨੇ ਲੋਕ, ਹਾਂ ਵੀ ਇੰਨਾ ਬੋਲਦੀ ਹੈਗੀ।
ਆਹੋ, ਮੇਰੀ ਕਰਤੂਤ ਤਾਂ ਹੀ ਤਾਂ ਤੂੰ ਨੀ ਹੁਣ ਵੀ ਉਹਨੂੰ ਮਰੀ ਹੋਈ ਨੂੰ ਵੀ ਯਾਦ ਕਰ ਕਰਕੇ ਨਾ ਮੈਨੂੰ ਕਹੂਗੀ ਸੰਦੀਪ ਤਾਂ ਐ ਸੀ, ਸੰਦੀਪ ਤਾਂ ਐ ਸੀ। ਮੈਂ ਤਾਂ ਕਹਿੰਦੀ ਆ ਬੁੜੀਏ, ਉਹ ਤਾਂ ਚਾਹੇ ਨਾ ਮਰਦੀ, ਪਰ ਤੂੰ ਗੱਡੀ ਜ਼ਰੂਰ ਚੜ ਜਾਂਦੀ।
ਆ ਤੇਰੀ ਲੂਤਰੋ ਚੱਲਦੀ ਆ ਨਾ, ਇਹ ਯਾਦ ਕਰਾਉਂਦੀ ਆ। ਆ ਲੂਤਰੋ ਤੇ ਚੇਪੀ ਲਾ ਲਾ ਮਾੜੀ ਮੋਟੀ, ਫਿਰ ਅਸੀਂ ਕਾਹਨੂੰ ਯਾਦ ਕਰਾਂਗੇ? ਤੂੰ ਤਾਂ ਉਹਦੇ ਵਰਗੀ ਮਰ ਕੇ ਵੀ ਨਹੀਂ ਬਣ ਸਕਦੀ।
ਹਾਂ, ਓਹੋ, ਮੈਂ ਬਣਨਾ ਹੀ ਨਹੀਂ, ਮੇਰੇ ਤਾਂ ਉਹ ਪੈਰ ਦੀ ਜੁੱਤੀ ਵਰਗੀ ਵੀ ਨਹੀਂ ਹੈਗੀ, ਸਮਝ ਗਈ?
ਇਹ ਭਾਈਜਾਨ ਕੀੜੇ ਦੇ ਦੇਖ ਲੈ ਕਵੇਂ ਉਹਨੂੰ ਮਰੀ ਹੋਈ ਨੂੰ ਭੌਂਕਦੀ ਆ ਕੁੱਤਿਆਂ ਵਾਂਗੂ। ਕੋਈ ਗੱਲ ਨਹੀਂ, ਜਿੱਦੇ ਮੈਂ ਖੁੱਲਣ ਤੇ ਆ ਗਈ ਨਾ, ਜੇ ਨਾ ਜੱਗੀ ਨੂੰ ਤੇਰੀਆਂ ਕਰਤੂਤਾਂ ਦੱਸੀਆਂ, ਤੂੰ ਵੀ ਮੈਨੂੰ ਮਨਜੀਤ ਕਹਿ ਕੇ ਨਾ ਬੁਲਾਈ। ਅੱਗ ਲੱਗੇ ਤੇਰਾ ਮਿਰਚ ਮਸਾਲਾ ਕਰ ਨਾ ਕਰ। ਆ ਗਏ?
ਹਾਂ ਜੀਤੋ ਆ ਗਿਆ।
ਹੋਰ ਠੀਕ ਠਾਕ ਆ ਗਏ?
ਹਾਂ ਹਾਂ, ਸਾਰੇ ਠੀਕ ਠਾਕ ਨੇ, ਵਧੀਆ।
ਚੱਲ ਵਧੀਆ।
ਹੋਰ ਆਪਣੇ ਸਾਰੇ ਠੀਕ ਹੈ?
ਹਾਂ, ਆਪਣੇ ਤਾਂ ਠੀਕ ਹੀ ਆ ਬਸ ਸਾਰਾ ਕੁਛ।
ਹੂੰ।
ਹੋਰ ਵਧੀਆ ਨੇ ਉੱਥੇ ਬੱਚੇ ਠੀਕ ਠਾਕ ਨੇ ਉਹ?
ਹਾਂ ਹਾਂ, ਸਾਰੇ ਠੀਕ ਠਾਕ ਨੇ, ਵਧੀਆ ਨੇਗੇ।
ਚੱਲ ਵਧੀਆ ਰਹੇ।
ਤੇ ਬਲਕਿ ਮੈਂ ਤਾਂ ਦੋ ਦਿਨ ਵੱਧ ਹੀ ਲਾਇਆ ਗਿਆ ਕਿਉਂਕਿ ਉਹ ਜਵਾਕਾਂ ਦਾ ਸੀਗਾ ਕਣਕ ਵਗੈਰਾ ਨਾਲ ਬਜਾ ਕੇ ਮੈਂ।
ਹਾਂ, ਚੱਲ ਮੈਂ ਪਾਣੀ ਲੈ ਕੇ ਆਉਂਦੀ ਹਾਂ ਜੀ।
ਹਾਂ, ਲਿਆ ਦਿਓ ਪਾਣੀ ਲਿਆ।
ਨੀ ਕਿਰਨਾ, ਕਿਰਨਾ ਪੁੱਤ,
ਆ ਗਈ ਮੈਂ।
ਪਾਣੀ ਲਿਆ, ਤੇਰਾ ਬਾਪੂ ਆ ਗਿਆ।
ਠੀਕ ਹੈ ਬਾਣੀ ਆ।
ਚੱਲ ਵਧੀਆ ਰਹੇ ਤੁਸੀਂ ਆ ਗਏ, ਮੈਨੂੰ ਤਾਂ ਬਹੁਤ ਔਖਾ ਹੋਇਆ ਪਿਆ ਸੀ ਇਕੱਲੀ ਜਣੀ ਨੂੰ।
ਲੈ ਬਾਪੂ, ਮੱਥਾ ਟੇਕਦੀ ਆ।
ਜੀ।
ਹੋਰ ਠੀਕ ਹੋ?
ਹਾਂ ਹਾਂ ਭਾਈ, ਵਧੀਆ, ਸਾਰੇ ਠੀਕ ਠਾਕ।
ਤੁਸੀਂ ਤਾਂ ਉੱਥੇ ਜਾ ਕੇ ਜੀਓ ਹੀ ਲਾ ਲਿਆ।
ਉਹ ਭਾਈ ਗੱਲ ਪਤਾ ਕੀ ਸੀ, ਉਹ ਜਵਾਕਾਂ ਦਾ ਫਿਰ ਮੈਨੂੰ ਫਿਕਰ ਸੀਗਾ ਵੀ ਕਣਕ ਜੀ ਠੀਕ ਠਾਕ ਬੀਜਣਗੇ, ਉਹ ਫਿਰ ਬਜਾ ਕੇ ਮੈਂ ਨਿਬੇੜ ਕੰਮ ਫੇਰ ਆਇਆ।
ਬਾਪੂ, ਇੱਕ ਗੱਲ ਤਾਂ ਸਹੀ ਆ, ਦੇਖ ਲਓ ਆ ਮਾਂ ਨੂੰ ਪੁੱਛ ਕੇ ਦੇਖ ਲਓ, ਸਾਡਾ ਤਾਂ ਜਮਾਂ ਦਿਲ ਨਹੀਂ ਲੱਗਿਆ, ਹਰ ਰੋਜ਼ ਤੁਹਾਨੂੰ ਯਾਦ ਕਰਦੇ ਸੀਗੇ।
ਹੂੰ।
ਮਾਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹੂੰ, ਹੋਰ ਬਣਾ ਲੈ ਚਾਹ ਫਿਰ, ਨਾਲੇ ਮੈਂ ਪੀ ਲੂੰਗੀ ਘੁੱਟ।
ਹੋਰ ਤੁਸੀਂ ਗੱਲਾਂ ਬਾਤਾਂ ਕਰੋ।
ਮਿੱਠੋ ਮਾਸੀ ਦੇਖ ਲੈ ਕਿੱਡੀ ਐ, ਆਖੇ ਸਾਡਾ ਤਾਂ ਜੀ ਜੀ ਨਹੀਂ ਲੱਗਿਆ। ਇਹਦੇ ਉੱਤੇ ਮੇਖਾਂ ਲਾਇਓ ਹੁਣ ਤੁਸੀਂ, ਵਧੀਆ ਆ ਗਏ, ਮੈਂ ਤਾਂ ਰੋਜ਼ ਕਹਿੰਦੀ ਹੈਗੀ। ਚੰਗਾ ਆ ਦੇਖ ਲਾ ਕੰਮੇ ਮਿੱਠੋ ਮਾਸੀ ਬਣਦੀ ਐ ਤੇਰੇ ਮੂਹਰੇ, ਚਲਾਕੀਆਂ ਕਰਦੀ ਆ ਕਿ ਬਾਪੂ ਜੀ ਨਹੀਂ ਲੱਗਿਆ।
ਕੋਈ ਨੀ, ਲਾ ਦਿੰਦੇ ਆ, ਲਾ ਦਿੰਦੇ ਆ ਤੇ। ਹੂੰ।
ਲੈ ਦੱਸ। ਮੇਰੀ ਗੱਲ ਸੁਣ ਲਓ ਇੱਕ ਹੋਰ, ਮੈਂ ਇਸ ਵੇਚਤੀ ਉਹ ਜਿਹੜੀ ਫੂਲੀ ਖੜੀ ਤੀ।
ਹੈ ਮੈਂ ਇਸ ਵੇਚਤੀ?
ਆਹੋ।
ਇਹ ਕੀ ਕਰਤਾ?
ਇਹ ਕੀ ਕਰਤਾ ਕੀ, ਬਸ ਵਪਾਰੀਆਂ ਨੂੰ ਸੱਦ ਕੇ ਖੜ ਗਈ, ਜਿਵੇਂ ਕਿੱਦੇ ਦੀ ਜਾਣਦੀ ਹੁੰਦੀ ਐ ਇਹ। ਗੱਲ ਸੁਣ ਲੈ ਮੇਰੀ, ਮੈਂ ਇਸ ਤਾਂ ਹੋਰ ਆ ਜੂਗੀ, ਕੋਈ ਗੱਲ ਨਹੀਂ।
ਹੂੰ।
ਜੱਗੀ ਲਵੇ ਨਾਲ ਗੱਲ ਕਰਦੇ ਤੁਸੀਂ, ਜੈ ਨੂੰ ਖਾਵੇ ਮੈਂ ਇਸ ਖੜ ਕੇ ਇੱਥੇ ਕਲੇਸ਼ ਖੜਾ ਹੋ ਜੂਗਾ।
ਉਹ ਚਲੋ ਫਿਰ ਵੀ ਐਂ ਤਾਂ ਹੁੰਦਾ ਨਾ ਵੀ ਆਪਾਂ ਘਰੇ ਰਾਇ ਕਰ ਲਈਏ ਵੀ ਕੀ ਕਰ ਰਹੇ ਆਪਾਂ, ਕੱਲ੍ਹ ਨੂੰ ਕੁਝ ਹੋਰ ਵਿਕ ਜੂ ਆਪਣੇ ਇੱਥੋਂ ਫਿਰ।
ਰਾਏ ਕਿਹੜੀ? ਇਹ ਤਾਂ ਗੱਲ ਤੇਰੀ ਹੈਗੀ ਆ। ਮੈਂ ਤਾਂ ਆਪ ਕਹਿੰਦੀ ਆ, ਮੇਰਾ ਤਾਂ ਦਿਲ ਕਰਦਾ ਮੁੰਡੇ ਨੂੰ ਦੱਸਦਾ ਵੀ ਕੱਲ ਨੂੰ ਇਹ ਕੁਛ ਹੋਰ ਵੇਚ ਦਊਗੀ, ਵੱਡੀ ਚੋਰੀ ਕਰ ਲੂ, ਅੱਜ ਇਹਨੇ ਮੈਂਸ ਵੇਚਤੀ।
ਹੂੰ।
ਕੀ ਕਰਾਂ?
ਦੇਖੋ ਇਹ ਗੱਲ ਠੀਕ ਨਹੀਂ ਹੈ, ਪਰਿਵਾਰਾਂ ਦੇ ਗੱਲਾਂ ਇਹ ਠੀਕ ਨਹੀਂ ਹੁੰਦੀਆਂ।
ਚੱਲ ਕੋਈ ਨਾ, ਛੱਡੋ ਪਰਾਂ, ਮਸਾਂ ਤਾਂ ਪਹਿਲਾਂ ਘਰ ਵੱਜਿਆ, ਹੁਣ ਇਹਦਾ ਜੈ ਨੂੰ ਖਾਵੇ, ਹੋਰ ਲਿਆਵਾਂਗੇ ਮੈਂਸ।
ਹੂੰ। ਚਲੋ ਮਰਜ਼ੀ ਹੈ, ਇਹਦਾ ਘਰ ਹੈ, ਇਹਨੇ ਸਾਹਮਣੇ ਅੱਗੇ ਮਰਜ਼ੀ ਹੈ ਇਹਦੀ।
ਹਾਂ, ਕਰੀਏ ਕੀ ਹੁਣ, ਕਿੱਥੇ ਜਾਵਾਂ ਮੈਂ? ਮੈਂ ਤਾਂ ਇੰਨਾ ਲੜ ਕੇ ਹਟੀ ਆ, ਦੇਖ ਲੈ ਬਾਲਟੀ ਇੱਥੇ ਧਰ ਗਈ ਲੜਾਈ ਲੜਾਈ 'ਚ।
ਹੂੰ।
ਹਾਂ, ਕਹਿੰਦੀ ਕੀ, ਕਹਿੰਦੀ ਸਾਰੀ ਰਾਤ ਹੋ ਗਿਆ, ਕਹਿੰਦੀ ਮੁੰਡੇ ਨੂੰ ਖਾਂਸੀ ਉਂਝੋ, ਮੁੰਡਾ ਜਿਹਾ ਜਿਹੜਾ ਉਹੀ ਭੌਂਕਦਾ ਫਿਰੀ ਜਾਂਦਾ, ਕੁੜੀ ਨੂੰ ਨੀ ਖੇਡਣ ਦਿੰਦਾ। ਕੁੜੀ ਨੂੰ ਚੀਜ਼ ਲਿਆ ਕੇ, ਜਿਹੜੀਆਂ ਤਾਂ ਦਾਖਾਂ ਦੁੱਖਾਂ ਲਿਆ ਕੇ ਦਿੱਤੀਆਂ ਨੇ ਸਾਰੀਆਂ ਆਪਦੇ ਮੁੰਡੇ ਨੂੰ ਖਵਾਤੀਆਂ ਨੇ। ਤਾਂ ਪੋਤੀ ਨੂੰ ਤਾਂ ਇਹ ਕੁਛ ਖਾਣੇ ਨੀ ਦਿੰਦੀ, ਤੁਲਸਣੇ ਨੀ ਦਿੰਦੀ ਹੈਗੀ।
ਦੇਖਦੇ ਦਰਿਆ ਦੇ ਜਵਾਕਾਂ 'ਚ ਰੱਖਣੀ ਬਹੁਤ ਮਾੜੀ ਹੁੰਦੀ ਹੈਗੀ, ਇਹ ਗੱਲ ਗਲਤ ਹੈ ਇਹ।
ਇਹ ਤਾਂ ਤਾਂ ਕੰਡੇ ਬੀਜੇ ਨੇ। ਮੈਂ ਤਾਂ ਪਹਿਲਾਂ ਕਹਿ ਰਹੀ ਸੀ ਨਾ ਵੀ ਕੋਈ ਤਲਾਕ ਵਾਲੀ ਕੁੜੀ ਹੋਵੇ, ਬੱਚੇ ਵਾਲੀ ਨਾ ਹੋਵੇ। ਹਾਂ, ਉਹੀ ਗੱਲ ਹੋ ਗਈ ਨਾ।
ਉਹ ਮੈਨੂੰ ਕੀ ਪਤਾ ਸੀ ਵੀ ਆਹ ਕੰਮ ਹੋਊਗਾ, ਮੈਂ ਤਾਂ ਐਂ ਯਾਰ ਬੁਢਾਪਾ ਆਪਣਾ, ਚੱਲ ਆਪਾਂ ਐਂ ਕੱਟ ਲਾਂਗੇ, ਰੋਟੀ ਪਾਣੀ ਮਿਲੀ ਜਾਊ ਆਪਾਂ ਨੂੰ।
ਹਾਂ, ਚੱਲ ਆਪਾਂ ਨੂੰ ਤਾਂ ਐ ਤੀਗਾ ਵੀ ਚੱਲ ਨਾਲੇ ਉਹਦਾ ਜਵਾਕ ਪਲ ਜੂ, ਨਾਲੇ ਆਪਣਾ ਪਲ ਜੂਗਾ। ਆਪਾਂ ਨੂੰ ਕਿਹੜਾ ਪਤਾ ਤੀਗਾ ਵੀ ਇਹੀ ਜੀ ਕਲੈਣੀ ਆਊਗੀ।
ਪਰ ਜੀਤੋ ਇੱਕ ਗੱਲ ਹੈ, ਜੱਗੀ ਦਾ ਜਿਹੜਾ ਪਹਿਲਾਂ ਵਿਆਹ ਹੋਇਆ ਸੀ, ਜਿੱਦਾਂ ਰੱਬ ਨੇ ਉਹਨੂੰ ਖੁਸ਼ੀਆਂ ਬਖਸ਼ੀਆਂ ਸੀਗੀਆਂ ਨਾ ਪੂਰੀਆਂ, ਇੰਨਾ ਖੁਸ਼ੀਆਂ, ਇੰਨਾ ਘਰ 'ਚ ਆਪਣੇ ਇਤਫਾਕ ਪਿਆਰ ਹੋ ਗਿਆ ਸੀਗਾ, ਤੇ ਹੁਣ ਜਮਾਂ ਹੀ ਪਤਾ ਨਹੀਂ ਕੀ ਨਜ਼ਰ ਲੱਗ ਗਈ, ਸਾਰਾ ਕੁਝ ਉਲਟੀ ਹੋ ਗਿਆ।
ਖਬਰ ਹੈ ਰੱਬ ਨੇ ਤਾਂ ਕਿਹੜੇ ਕਿਹਨੇ ਨਜ਼ਰ ਲਾਤੀ ਮੇਰੀ ਨੂੰਹ ਨੂੰ।
ਉਹਨੇ ਪਤਾ ਨਹੀਂ ਇਹ ਕੀ ਕੀ ਹੋਊਗਾ ਗਾਹਾਂ। ਮੈਂ ਤਾਂ ਬਹੁਤ ਫਿਕਰ ਹੈ ਮੈਨੂੰ ਤਾਂ ਇਹ ਗੱਲਾਂ ਦਾ ਵੀ ਕੀ ਬਣੂ ਅੱਗੇ ਆਪਣਾ।
ਹਾਂ, ਮੈਂ ਤਾਂ ਕਹਿੰਦੀ ਹਾਂ ਹੌਲੀ ਬੋਲ, ਇੱਧਰੋਂ ਨਾ ਹਜੇ ਸੰਦੀਪ ਦੇ ਨਾਂ ਨੂੰ ਤਾਂ ਨਾ ਐ ਭੱਜੀ ਆਉਂਦੀ ਹੈ ਜਿਵੇਂ ਸੂਈ ਹੋਈ ਕੁੱਤੀ ਵਾਂਗੂ। ਹਾਂ, ਸੰਦੀਪ ਦਾ ਤਾਂ ਨਾਂ ਨਹੀਂ ਲੈਣ ਦਿੰਦੇ, ਉਹਨੂੰ ਸਿਵਿਆਂ 'ਚ ਵੀ ਪਈ ਨੂੰ ਗਾਲਾਂ ਦਿੰਦੀ ਹੈਗੀ।
ਹੂੰ।
ਕਿੱਥੇ ਸਿਆਪਾ, ਵਿਚੋਲੇ ਨੇ ਬਹੁਤ ਧੋਖਾ ਕਰ ਲਿਆ ਕਿ ਕਹਿੰਦਾ ਮੈਂ ਰਿਸ਼ਤੇ ਕਰਾਉਣਾਗਾ, ਐ ਨਹੀਂ ਪਤਾ ਤੀ ਵੀ ਇਹੋ ਜਿਹੀ ਲਿਆ ਕੇ ਛੱਡ ਦੂ।
ਚਲੋ ਗੱਲ ਪਤਾ ਕੀ ਹੈ, ਇਹ ਵਿਚੋਲੇ ਦੀ ਗੱਲ ਨਹੀਂ ਹੁੰਦੀ, ਇਹ ਆਪਣੇ ਪਿਛਲੇ ਕਰਮਾਂ ਦਾ ਕੋਈ ਹਿਸਾਬ ਕਿਤਾਬ ਹੁੰਦਾ।
ਬਸ।
ਆਪਾਂ ਖਬਰਾਂ ਕਹੇ ਕਰਮ ਕਰੇ ਹੋਏ ਤੇ ਰੱਬ ਨੇ ਪਹਿਲਾਂ ਹੀ ਸਾਨੂੰ ਚਾੜ ਅਰਸਾਂ ਤੇ ਖੁਸ਼ੀਆਂ ਬਖਸ਼ਤੀਆਂ, ਹੁਣ ਜਾ ਕੇ ਫਰਸ਼ਾਂ ਤੇ ਮਾਰਿਆ, ਤਾਂ ਪਰਮਾਤਮਾ ਦੀ, ਅਕਾਲ ਪੁਰਖ ਦੀ ਮੌਜ ਹੈ।
ਹਾਂ, ਕੀ ਕਰੀਏ। ਹਾਂ ਹਾਂ, ਬਸ ਕੀ ਕਰੀਏ, ਕੱਟਣਾ ਪਊਗਾ।
ਕੱਟਣਾ ਪਊ ਔਖੇ ਸੌਖੇ ਆਪਾਂ ਨੂੰ ਕੱਟਣਾ ਪਊਗਾ।
ਆਪਾਂ ਨੂੰ ਕਿਹੜਾ ਪਤਾ ਸੀਗਾ, ਕਹਿੰਦੇ ਜਾਂ ਬਾਹ ਪੈ ਕੇ ਪਤਾ ਲੱਗਦਾ ਜਾਂ ਰਾਹ ਪੈ ਕੇ ਪਤਾ ਲੱਗਦਾ ਹੈ।
ਹਾਂ, ਇਹ ਤਾਂ ਗੱਲ ਹੈ।
ਹਾਂ, ਮੈਂ ਤਾਂ ਤੇਰੇ ਕੰਨ ਖਾਣ ਲੱਗ ਗਈ।
ਚਲੋ ਰੋਟੀ ਰੋਟੀ ਦੀ ਕਰਦੀ ਆ ਤਿਆਰੀ ਹੈ।
ਕਰ ਲਓ ਕਰ ਲਓ, ਚਲੋ ਕੋਈ ਨਹੀਂ, ਕਰ ਲਓ।
ਹਾਂ
ਟਾਈਮ ਬਹੁਤ ਹੋ ਗਿਆ ਲੈ, ਪਹਿਲਾਂ ਸੰਨਿਓ ਕਰਦਾ ਡੰਗਰਾਂ ਨੂੰ ਜਾ ਕੇ, ਮੱਝਾਂ ਨੂੰ, ਬਾਕੀ ਦੇ ਕੰਮ ਤਾਂ ਫੇਰ ਦੇਖਾਂਗੇ। ਪਹਿਲਾਂ ਸੰਨਿਓ ਕਰਦਾ, ਫੇਰ ਬੰਦਾ ਡੰਗਰਾਂ ਨੂੰ ਫੇਰ ਰਲਾ ਹੀ ਲੈਣਾ ਪਹਿਲਾਂ। ਹੋਰ ਬਾਪੂ ਦਾ ਕੀ ਪਤਾ ਲੈ ਕੈ ਇੱਕ ਦਿਨ ਲਾਇਆ ਵੀ, ਮੈਨੂੰ ਤਾਂ ਫੋਨ ਫਾਨ ਵੀ ਨਹੀਂ ਆਇਆ ਉਹਨਾਂ ਦਾ ਕੋਈ। ਲਿਆਵਾਂ ਮੱਝਾਂ ਖੋਲ ਕੇ। ਲੈ ਮੱਝਾਂ ਹੀ ਬੈਠੀ ਹੈਂ। ਆਹ ਪਤੀਲਾ ਖਾਲੀ ਪਿਆ, ਕੂਲੀ ਮੱਝ ਕਿੱਧਰ ਗਈ ਅੱਜ? ਬੈੜੀਆਂ ਵੀ ਬੈਠੀ ਨੇ ਉਧਰ, ਮੱਝਾਂ ਹੀ ਬੈਠੀਆਂ ਨੇ। ਕੂਲੀ ਮੱਝ ਕਿੱਧਰ? ਇੱਧਰ ਤਾਂ ਨਹੀਂ ਖੁੱਲ ਖਲ ਕੇ ਬਾਗੀ ਕਿਤੇ। ਮੈਂ ਇਸ ਗਈ ਕਿੱਧਰ ਗਈ? ਖੁੱਲ ਖਲ ਕੇ ਇੱਧਰ ਉੱਧਰ ਤਾਂ ਨਹੀਂ ਬਾਗੀ ਕਿਤੇ, ਪਤਾ ਹੀ ਨਹੀਂ ਲੱਗ ਰਿਹਾ ਮੱਝ ਜੀ ਲੰਘ ਕਿੱਧਰ ਗਈ। ਲੈ ਮੱਝ ਇੱਧਰ ਵੀ ਨਹੀਂ ਦੀ, ਗਈ ਕਿੱਧਰ ਗਈ? ਕਿੱਧਰ ਦੇਖਾਂ ਬੀਬੀ ਨੂੰ ਪੁੱਛਾਂ ਨਾ ਮੱਝ ਗਈ ਕਿੱਧਰ ਗਈ, ਮੱਝ ਹੀ ਨਹੀਂ ਦਿਖ ਰਹੀ। ਮੱਝ ਗਈ ਕਿੱਧਰ ਗਈ ਬੇਬੇ?
ਹਾਂ ਪੁੱਤ।
ਲੈ ਬਾਪੂ ਜੀ ਆ। ਬਾਪੂ ਜੀ ਸਤਿ ਸ੍ਰੀ ਅਕਾਲ।
ਸੱਚੀ ਗੱਲ ਬੇਟੇ, ਹੋਰ ਠੀਕ ਹੋ?
ਹੋਰ ਠੀਕ ਠਾਕ ਬਾਪੂ?
ਹਾਂ ਹਾਂ, ਵਧੀਆ ਵਧੀਆ, ਬਹੁਤ ਵਧੀਆ।
ਹੁਣੇ ਆਏ ਤੁਸੀਂ?
ਹਾਂ ਹਾਂ, ਬਸ ਮੈਂ ਹੁਣੀ ਅੱਜ ਘੰਟਾ ਕੁ ਪਹਿਲਾਂ।
ਤੁਸੀਂ ਵੀ ਕਈ ਦਿਨ ਲਾਇਆ ਹੈ।
ਓਏ ਉੱਥੇ ਫਿਰ ਤੈਨੂੰ ਪਤਾ ਉਹ ਜਵਾਕ ਜੇ ਨੇ ਕਹਿੰਦੇ ਕਣਕ ਬੀਜਾ ਕੇ ਜਾਓ, ਫਿਰ ਮੈਂ ਕਣਕ ਨਿਬੇੜ ਕੇ ਹਾਂ ਫੇਰ ਆਇਆ ਘਰੇ, ਸਾਰਾ ਕੰਮ ਕਰਕੇ।
ਨਿਬੜ ਗਿਆ ਕੰਮ? ਅੱਛਾ, ਲੈ ਉਰੇ ਉਰੇ ਬਹਿ ਜਾ ਬਾਪੂ।
ਹੂੰ। ਹੋਰ ਆਪਣੇ ਸਾਰੇ ਠੀਕ ਠਾਕ?
ਹਾਂ ਠੀਕ ਆ ਬਾਪੂ, ਤੂੰ ਦੱਸ।
ਹਾਂ ਵਧੀਆ ਵਧੀਆ।
ਬਹਿ ਜਾ ਬਾਪੂ। ਠੀਕ ਠਾਕ ਰਹਿਣਾ?
ਹਾਂ ਵਧੀਆ।
ਠੀਕ ਰਿਹਾ। ਮੈਨੂੰ ਤਾਂ ਤੇਰਾ ਇੰਨਾ ਫਿਕਰ ਰਿਹਾ ਨਾ ਬਾਪੂ, ਮਹਾਂ ਲੈ ਵਕਤ ਆ ਗਿਆ, ਇੱਕ ਤਾਂ ਉਹਦੇ ਗੋਡੇ ਹੀ ਦੁਖਦੇ ਨੇ ਮਾਂ।
ਹੂੰ।
ਠੀਕ ਹੈ ਨਾ, ਮੈਨੂੰ ਤਾਂ ਬਹੁਤ ਜ਼ਿਆਦਾ ਫਿਕਰ ਰਿਹਾ, ਮੈਂ ਔਖਾ ਨਾ ਹੁੰਦਾ ਮੇਰਾ ਬਾਪੂ।
ਚਲੋ ਬੇਟੇ ਫਿਰ ਆਇਆ ਨਾ, ਹੁੰਦਾ ਹੀ ਆਪਣੇ ਮਾਂ ਪਿਓ ਦਾ ਧੀ ਪੁੱਤਾਂ ਨੂੰ।
ਹੁਣ ਠੀਕ ਠਾਕ ਆ ਸਾਰਾ ਕੰਮ?
ਹਾਂ ਹੁਣ ਮੈਂ ਜਮਾਂ ਠੀਕ ਠਾਕ।
ਇਹ ਗੱਡੀ ਕਿਹਦੀ ਲਿਆ ਬਾਪੂ?
ਉਹ ਗੱਡੀ ਯਾਰ, ਉਹ ਮੁੰਡਾ ਕਹਿੰਦਾ ਵੀ ਇੱਥੇ ਗੱਡੀਆਂ ਦੇ ਕੋਲ ਦੋ ਨੇ, ਕਹਿੰਦਾ ਆਹ ਗੱਡੀ ਲੋਕ ਕਹਿੰਦਾ ਮੰਗ ਕੇ ਲੈ ਜਾਂਦਾ ਪੁਰਾਣੀ ਗੱਡੀ ਜੀ, ਤੇ ਨਵੀਂ ਰੱਖ ਲਿਓ ਉਹਨੂੰ ਆਪਣੀ ਗੱਡੀ ਉਹਨਾਂ ਕੋਲ, ਤੇ ਆਹ ਮੈਨੂੰ ਕਹਿੰਦਾ ਤੁਸੀਂ ਲੈ ਜਾਓ ਕੋਈ ਮਾੜਾ ਮੋਟਾ ਜਾਣਾ ਉਹਨੂੰ।
ਅੱਛਾ ਬਾਪੂ ਇੱਕ ਗੱਲ ਹੈ, ਐਨੇ ਤਾਂ ਮੈਨੂੰ ਲੱਗਦਾ ਵਿਆਹ 'ਚ ਨਹੀਂ ਟੌਰ ਤੇ ਜਿੰਨੇ ਅੱਜ ਹੈ।
ਹਾਂ।
ਉਹ ਗੱਡੀ 'ਚ ਆਇਆ ਨਾ ਮੇਰਾ ਬਾਪੂ ਕਿ ਨਹੀਂ ਬੇਬੇ?
ਆ ਕੁੜਤਾ ਸ- ਕੁੜਤਾ ਪਜਾਮਾ ਉੱਥੇ ਸਮਾਇਆ ਹੋਣਾ ਮੈਨੂੰ ਲੱਗਦਾ ਹੈ ਨਾ।
ਨਾ ਇਹਦਾ ਮੈਂ ਪਹਿਲਾਂ ਪੁਰਾਣਾ ਸਮਾਇਆ ਹੋਇਆ, ਪਾਈ ਅੱਜ ਆ ਮੈਂ ਇਹ। ਤੂੰ ਭੁੱਲ ਗਈ ਤੂੰ?
ਮੇਰੇ ਤਾਂ ਰੰਗ ਨਹੀਂ ਯਾਦ, ਇੰਨੇ ਕੱਪੜਿਆਂ 'ਚ ਕਿਹੜਾ ਪਤਾ ਲੱਗਦਾ।
ਪਰ ਵਿਆਹ 'ਚ ਵੀ ਬੇਬੇ ਤਾਂ ਬਹੁਤ ਟੌਰ ਤੀ। ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਤੁਸੀਂ ਤਾਂ ਗੌਰ ਹੀ ਨਹੀਂ ਕਰੀ। ਮੇਰੇ ਬਾਪੂ ਨੂੰ ਮੇਰੇ ਵਿਆਹ ਵਕਤ ਇੰਨਾ ਚਾਅ ਸੀ, ਇਹ ਤਾਂ ਜੁੱਤੀ ਵੀ ਨਹੀਂ ਪਾ ਕੇ ਲੈ ਗਿਆ ਉਹਨੂੰ, ਚੱਪਲਾਂ ਹੀ ਲੈ ਗਿਆ ਪਾ ਕੇ।
ਹਾਂ ਦੱਸ, ਗੱਲ ਸੱਚੀ ਹੈ ਪੁੱਤ, ਉਦੋਂ ਤਾਂ ਹੈਗਾ ਤੀ ਬਾਈ ਸੰਦੀਪ ਭਗਤ ਤਾਂ ਬਹੁਤ ਹੀ ਸੀ।
ਹਾਂ ਪਤਾ ਤੈਨੂੰ ਇਸ ਗੱਲ ਦਾ?
ਹਾਂ ਆਹੋ ਪਤਾ ਮੈਨੂੰ, ਪਤਾ ਮੈਨੂੰ,
ਤੂੰ ਦੇਖ ਲਈ ਐਲਬਮ ਵਿੱਚ ਵੀ ਦੇਖ ਲਈ, ਮੂਵੀ 'ਚ ਵੀ
ਉਹ ਮੈਨੂੰ
ਹਾਂ ਨੰਗੀ
ਦੇਖ ਲਈ ਤੂੰ।
ਉਹਨੇ ਟੋਕਿਆ ਬਾਅਦ ਚ, ਕਹਿੰਦਾ ਬਾਪੂ ਚੱਪਲਾਂ।
ਪੈਰ। ਹਾਂ
ਉਹ ਮੈਂ ਕਿਹਾ ਯਾਰ ਮੈਨੂੰ ਤਾਂ ਖੁਸ਼ੀ ਇੰਨੀ ਹੋ ਗਈ। ਕਹਿੰਦਾ ਜੁੱਤੀ ਪਾ ਲੈ, ਕਹਿੰਦਾ ਹੁਣ ਤਾਂ।
ਦੱਸ
ਹੋ
ਪਰ ਜੀਤੋ ਗੱਲ ਇੱਕ ਹੈ, ਸੰਦੀਪ ਵਾਲਾ ਮਾਹੌਲ ਨਹੀਂ ਬਣ ਸਕਦਾ ਆਪਣੇ ਘਰ 'ਚ, ਮੈਨੂੰ ਲੱਗਦਾ ਵੀ ਨਹੀਂ ਬਣ ਸਕਦਾ ਹਨਾ।
ਉਹਦੇ ਵਾਲਾ ਤਾਂ ਕਿੱਥੇ, ਬਸ ਸੰਦੀਪ ਵਾਲਾ ਕਿੱਥੇ,
ਉਹ ਭਾਗਾਂ ਵਾਲੀ ਆਪਦੇ ਭਾਗ ਨਾਲ ਹੀ ਲੈ ਗਈ।
ਨਾਲ ਹੀ ਲੈ ਗਈ।
ਚਲੋ ਉਹ ਜਾਣੋ ਹੁਣ ਕਿਹੜਾ ਕਿਸੇ ਦੇ ਵੱਸ ਦੀ ਗੱਲ ਆ, ਕਿਸੇ ਦੇ ਵੱਸ ਦੀ ਗੱਲ ਨਹੀਂ।
ਗੱਲ ਸੱਚੀ ਹੈ, ਸਾਰੇ ਭਾਗ ਨਾਲ ਹੀ। ਹਾਂ
ਬਸ ਤਾਂ ਕਰ ਹੈ ਨਹੀਂ ਗਾ ਨਾ, ਜਦੋਂ ਨਾ ਰੱਬ ਗੱਲ ਪਤਾ ਜੱਗੀ ਪੁੱਤ ਕੀ ਹੈ, ਰੱਬ ਨਾ ਆਪਣੇ ਉਹ ਸੁੱਖ ਦੇ ਕੇ ਨਾ ਦੁੱਖ ਦਿੰਦਾ, ਉਹ ਝੱਲਣਾ ਆਪਾਂ ਨੂੰ
ਚੱਲ ਕੋਈ ਨਾ,
ਔਖਾ ਹੋ ਜਾਂਦਾ, ਮੈਨੂੰ ਪਤਾ
ਔਖਾ ਹੋ ਜਾਂਦਾ, ਗੱਲ ਤਾਂ ਹੈ।
ਬਹੁਤ ਔਖਾ ਹੋ ਜਾਂਦਾ।
ਉਹ ਤਾਂ।
ਹਾਂ ਤੁਸੀਂ ਐਂ
ਹੂੰ।
ਤੇ ਮੈਂ ਤਾਂ ਐਂ ਕਹਿੰਦੀ
ਕਰੋ, ਕੱਪੜੇ ਬਦਲ ਲਓ ਤੁਸੀਂ, ਜਾਂ ਭੱਜ ਪਹਿਲਾਂ ਤਾਂ।
ਬਦਲ ਲੈਣਾ ਕੱਪੜੇ।
ਹਾਂ
ਬੇਬੇ, ਉਹ ਤਾਂ ਕੱਪੜੇ ਤਾਂ ਬਦਲਣਗੇ, ਚੱਲ ਬਾਪੂ ਮਸਾਂ ਤਾਂ ਆਇਆ, ਬਹਿ ਜਾਣ ਦੇ ਦੋ ਮਿੰਟ, ਤੂੰ ਵੀ ਉਹਨੂੰ ਬੈਠਣ ਨਹੀਂ ਦਿੰਦੀ।
ਨਾ ਕੱਪੜੇ ਬਦਲ ਲਓ ਪੁੱਤ, ਕੌਣ ਧੋਊਗਾ?
ਮੈਂ ਤਾਂ ਤੈਨੂੰ ਐਂ ਕਹਿੰਦੀ, ਮੈਂ ਉਧਰ ਸੰਨੇ ਜਿਹੇ ਕਰਕੇ ਆ ਡੰਗਰਾਂ ਨੂੰ, ਉਹ ਆਪਣੀ ਫੂਲ ਜੀ ਮੈਂ ਮੈਂ ਸਾਰੇ ਗੇੜਾ ਦਿਆ, ਇੱਧਰ ਵੀ ਇੱਧਰ, ਮੈਨੂੰ ਕਿਤੇ ਨਹੀਂ ਦਿਖੀ, ਕੀਲਾ ਖਾਲੀ ਪਿਆ।
ਹਾਂ ਹਾਂ ਬੇ ਫੂਲੀ ਮੈਂ ਦੀ ਸੁਣ ਲੈ, ਕੱਲ ਨਾ ਮੈਂ ਸੰਨੀਆਂ ਤੂੰ ਕਰਕੇ ਵਗ ਗਿਆ, ਮਹਲਾ ਸੰਨੀਆਂ ਤੇ ਬੰਨਦਾ, ਉਹਨੇ ਤਾਂ ਮੇਰੇ ਆ ਮਾਰਿਆ ਸਿੰਘ। ਜੱਗੀ ਕਾਹਨੂੰ ਕਹਿਣਾ ਪੁੱਤ, ਮੈਂ ਤਾਂ ਅੱਖਾਂ ਤੋਂ ਅੰਨੀ ਹੋਣ ਵਾਲੀ ਹੋ ਗਈ ਜਮੀ, ਕੀ ਦੱਸਾਂ ਤੈਨੂੰ, ਉੱਠਿਆ ਨਹੀਂ ਜਾਂਦਾ ਮੈਂ ਤਾਂ ਜਮੀ।
ਅੱਛਾ।
ਮੈਨੂੰ ਤੂੰ ਡਾਕਟਰ ਦੇ ਦਿਖਾ ਕੇ ਲਈ। ਉਹ ਵਪਾਰੀ ਆ ਗਏ, ਮੈਨੂੰ ਤਾਂ ਗੁੱਸਾ ਇਹੋ ਜਿਹਾ ਚੜਿਆ ਨਾ, ਮੈਂ ਕਿਹਾ ਪਰਾਂ ਇਹਨੂੰ ਟਿਕਾਣੇ ਤੇ ਹੀ ਲਾਵਾਂ, ਨਾਲੇ ਹਰੇਕ ਨੂੰ ਮਾਰਦੀ ਤੀ, ਬੇਇੱਜ਼ਤੀ ਮੈਂ ਤਾਂ
ਵੇਚਤੀ? ਓਹੋ, ਤੁਸੀਂ ਮੈਨੂੰ ਦੱਸ ਤਾਂ ਦਿੰਦੇ ਮਾੜਾ ਮੋਟਾ।
ਕੀ ਦੱਸਾਂ। ਬਸ ਮੈਂ ਤਾਂ ਕਹਿੰਦਾ ਗੁੱਸੇ ਵਿੱਚ ਆ ਕੇ ਨਾ ਮੈਂ ਤਾਂ ਪੰਜਾਹ ਹਜ਼ਾਰ ਦੀ ਵੇਚਤੀ।
ਚਲ ਪੈਸੇ ਸਾਂਭ ਲਏ।
ਹਾਂ ਪੈਸੇ ਤਾਂ ਮੈਂ ਸਾਂਭ ਤੇ ਪੁੱਤ, ਸਾਂਭੇ ਪਏ ਨੇ ਪੈਸੇ ਤਾਂ, ਕੋਈ ਨਾ।
ਤੇ ਤੇਰੇ ਕੋਲ ਹੀ ਹੋਣੇ।
ਹਾਂ ਮੇਰੇ ਲਵੀ ਨੇ ਸਾਂਭ ਤੇ ਪੈਸੇ ਤਾਂ।
ਬਸ ਠੀਕ ਆ, ਸਾਂਭ ਕੇ ਰੱਖਿਓ ਹਨਾ।
ਹਾਂ ਨਾ ਸਾਂਭ ਤੇ ਕੋਈ ਨਾ ਪੈਸੇ ਤਾਂ ਸਾਂਭੇ ਦਿੱਤੇ।
ਉਹ ਚੱਲ ਨਾ ਤੈਂ ਦੱਸੀ ਨੇ ਮੇਰੇ ਬੱਖੀ 'ਚ ਸਿੰਗ ਮਾਰਿਆ ਮੱਝ ਨੇ, ਜਮੀ ਨਹੀਂ ਗੱਲ ਕਰੀ ਬੇਬੇ ਤੈਂ।
ਕੀ ਦੱਸਾਂ ਪੁੱਤ, ਅੱਕ ਲੈਣੀ ਤਾਂ ਉਹਦੀ ਕਹਿੰਦੇ ਬਹਾਨੇ ਲਾਉਂਦੀ ਹੈ, ਫਿਰ ਮੈਂ ਕਰਾਂ ਵੀ ਕੀ ਹੋਰ।
ਚੱਲ ਕੋਈ ਨਾ ਕੋਈ ਨਾ, ਠੀਕ ਆ ਨਾ। ਅਰੇ ਉਹ ਕਿੱਥੇ ਆਪਣੀ ਰਮਨ? ਉਹ ਨਹੀਂ ਦਿਖ ਰਹੀ
ਆਰਾਮ ਨਾਲ ਮੇਰੀ ਗੱਲ ਸੁਣ, ਜਾ ਤੇਰੀ ਤਾਈ ਕੇ ਖੇਡ ਰਹੀ ਹੈ, ਉਹਨੂੰ ਲੈ ਕੇ ਆ ਭੱਜ ਕੇ ਚੱਕ ਕੇ ਜਾ।
ਉਧਰ।
ਹਾਂ ਉੱਧਰ ਉੱਧਰ ਛੱਡਿਆ ਆਉਂਦੀ ਆ ਮੈਂ
ਇੱਕ ਦਾ ਤੈਨੂੰ ਬੇਬੇ ਮੈਨੇ ਪਹਿਲਾਂ ਕਿੰਨੀ ਵਾਰੀ ਕਿਹਾ ਬੇਬੇ ਕਿਸੇ ਦੇ ਘਰੇ ਨਾ ਜਵਾਕਾਂ ਨੂੰ ਛੱਡ ਗਿਆ ਕਰ, ਅੱਜ ਕੱਲ ਟਾਈਮ ਮਾੜੇ ਨੇ, ਮੇਰੀ ਧੀ ਨੂੰ ਐਵੇਂ ਨਾ ਕਿਸੇ ਦੇ ਘਰੇ ਛੱਡ ਕੇ ਆਇਆ ਕਰ।
ਜੱਗੀ। ਚੱਲ ਕੋਈ ਨਾ, ਉੱਧਰ ਕਿਹੜਾ ਬਗਾਨੀ ਆ ਹੁਣ ਤੱਕ, ਚੱਲ ਉੱਧਰ ਹੀ ਪੜੀ ਆ ਮੇਰੀ।
ਬਗਾਨੇ ਨੇ ਅੱਜ ਕੱਲ ਟਾਈਮ ਬਹੁਤ ਮਾੜੇ ਨੇ, ਅੱਜ ਕੱਲ ਤਾਂ ਆਪਦੇ ਸਕੇ ਨਹੀਂ ਬਣਦੇ। ਤੂੰ ਕਿੱਥੇ ਫਿਰਦੀ ਐ?
ਕੀ ਦੱਸਾਂ, ਉਹ ਸਕੂਲ ਉਜੜਿਆ ਹੋਇਆ ਇਹਦਾ ਮੁੰਡਾ, ਉਹੀ ਨੀ ਮਾਨ ਹੈਗਾ ਉਰੇ। ਕਹਿੰਦਾ ਜਦੋਂ ਉਹਨਾਂ ਖੇਡਦਾ ਖੇਡਣ ਦੇ ਬਹਾਨੇ ਉਹਦੇ ਥੱਪੜ ਮਾਰਦਾ, ਕਦੇ ਕੁਛ ਕਦੇ ਕੁਛ।
ਚੱਲ ਕੋਈ ਗੱਲ ਨਹੀਂ, ਉਹ ਵੀ ਕੁਛ ਨਹੀਂ ਹੁੰਦਾ ਤਾਂ, ਪਰ ਤੂੰ ਐ ਨਾ ਕਿਸੇ ਦੇ ਘਰੇ ਛੱਡ ਕੇ ਆਣਾ।
ਹਾਂ
ਮੈਂ ਲਿਆਉਣਾ ਹਨਾ।
ਚੱਲ ਚੱਲ ਕੋਈ ਨਾ, ਜਾ ਲੈ ਕੇ
ਲਿਆ
ਚੱਲ ਬਾਪ
ਆ,
ਪੁੱਤ ਲਿਆ। ਹਾਂ ਅੱਜ ਕੱਲ੍ਹ
ਬਾਪੂ ਜੀ
ਜਾ ਭੱਜ ਲਿਆ।
ਜ਼ਮਾਨਾ ਹੈ ਨਹੀਂਗਾ।
ਤੁਸੀਂ ਬਲ ਆ ਕੱਪੜੇ ਕੁੱਪੜੇ ਬਦਲ ਲਓ ਤੁਸੀਂ ਹਨਾ।
ਤੇਰੇ ਬਾਪੂ ਆਪੇ ਆਪੇ ਖੜਿਆ ਤੂੰ ਤੇਰੇ ਬਾਪੂ, ਜਾ ਲਿਆ
ਹਾਂ ਮੈਂ ਕੱਪੜੇ ਬਦਲ ਲਾਂ ਹਨਾ, ਮੈਂ ਚੱਲ ਕੱਪੜੇ ਬਦਲ
ਹਾਂ ਮੈਂ
ਭੱਜ ਕੇ।
ਲੈਣਾ।
ਲਿਆਉਣਾ ਉਹਨੂੰ ਚੱਕ ਕੇ।
ਹੋਰ ਜਾ ਤੁਸੀਂ ਵੀ ਕੱਪੜੇ ਬਦਲ ਲਓ।
ਹਾਂ ਮੈਂ ਬਦਲਣਾ ਕੱਪੜੇ।
ਦੱਸ ਇਹਦਾ ਮੁੰਡਾ ਕਿੱਥੇ ਟਿਕਣ ਦਿੰਦਾ, ਕਿੱਥੇ ਸਿਆਪਾ ਰੋਡੇ ਲੱਗੇ ਨੇ ਮਾਂ ਪੁੱਤ ਸਾਨੂੰ। ਲੈ, ਇਹਦੇ ਬਾਪੂ ਨੂੰ ਦਾਲ ਪਾਣੀ ਕਰਕੇ ਦੇਵਾਂ ਮੈਂ। ਓਹੋ।
ਰੋਜ਼ ਕਹਿੰਦੀ ਹੈਗੀ ਵੀ ਚੱਲ ਭੈਣ ਲਵੇ ਜਾ ਆਉਂਦੇ, ਭੈਣ ਲਵੇ ਜਾ ਆਉਂਦੇ, ਪਤਾ ਨਹੀਂ ਕਿੱਧਰ ਨਿਕਲ ਜਾਂਦੇ ਨੇ। ਦੱਸ ਫਿਰ ਧੁੰਦਾਂ ਪੈਣ ਲੱਗ ਜਾਣਗੀਆਂ।
ਦੇਖਦੀ ਆ ਜਦੋਂ ਆ ਗਏ ਨਾ ਫਿਰ ਪੁੱਛਦੀ ਆਂਗੀ ਵੀ ਚੱਲ ਚੱਲ ਆਈਏ, ਜਾ ਆਈਏ।
ਚੱਲ ਹੁਣ ਤਿਆਰ ਹੋ ਜਾ। ਹੁਣ ਰੋਜ਼ ਕਹੀ ਜਾਂਦੀ ਆ ਮੈਂ ਭੈਣ ਲਵੇ ਜਾਣਾ, ਭੈਣ ਲਵੇ ਜਾਣਾ।
ਨਾ ਕਰ ਲਾਂ ਥੋੜੇ ਜਿਹੇ ਕੰਮ, ਤੀਵੀਆਂ ਦੇ ਕੰਮ ਵੀ ਕਦੇ ਮੁੱਕੇ ਨੇ?
ਨਾ ਤੂੰ ਕਿਧਰੇ ਵੀ ਨਹੀਂ ਮਾਨ, ਜੇ ਮੈਂ ਲੈ ਕੇ ਜਾਣਾ ਤਾਂ ਵੀ ਮਰਦਾ, ਨਹੀਂ ਲੈ ਕੇ ਜਾਂਦਾ ਤਾਂ ਵੀ ਮਰਦਾ।
ਨਾ ਤੀਵੀਆਂ ਦੇ ਕੰਮ ਕਦੇ ਮੁੱਕੇ ਨੇ? ਕਦੇ ਰੋਟੀ ਬਣਾ ਲੈ, ਕਦੇ ਚਾਹ ਬਣਾ ਲੈ, ਕਦੇ ਝਾੜੂ ਲਾ ਲੈ।
ਲੈ ਹੁਣ ਇੱਥੇ ਨਾ ਪੈਰ ਜੀ ਮਾਰਦੀ ਫਰੀ ਆ, ਮੈਂ ਗੱਡੀ 'ਚ ਬੈਠਾ, ਛੇਤੀ ਆ ਜਾ।
ਚਲੋ ਆਉਂਦੀ ਆ ਗਿਆ, ਸਮਾਨ ਜਿਹਾ ਧਰਿਆ ਵਾਂ, ਆਹ ਸਮਾਨ ਧਰ ਦੂੰ।